ਇਸ ਤਰ੍ਹਾਂ ਜੀ ਕਿ ਇੱਕ ਸਾਡਾ ਜੁਆਇੰਟ ਆਪਰੇਸ਼ਨ ਸੀ ਕਾਊਂਟਰ ਇੰਟੈਲੀਜੈਂਸ ਦੀ ਫਰੀਦਕੋਟ ਟੀਮ ਅਤੇ ਬੀਐਸਐਫ ਦਾ। ਸਾਡੀ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸਤਿੰਦਰਦੀਪ ਬਰਾੜ, ਸਾਡੀ ਆਪਣੀ ਇੱਕ ਇਨਫੋਰਮੇਸ਼ਨ ਸੀ ਕਿ ਬਾਰਡਰ ਦੇ ਉੱਪਰ ਜਿਹੜਾ ਹੈਗਾ heavy quantity of arms, ammunition and drugs the smuggling ਜਿਹੜੀ ਹੈਗੀ ਹੈ ਉਹ ਹੋਊਗੀ ਲਾਸਟ ਨਾਈਟ ਤੇ ਅੱਜ ਸਵੇਰ ਦੇ ਵਿੱਚ ਕਿਸੇ ਟਾਈਮ ਵੀ। ਸੋ ਸਾਡੇ ਜਿਹੜੇ inspector Satinderdeep Brar along with his sorry team, SSO ਦੀ ਟੀਮ ਸੀਗੀ, ਸਾਡੇ ਇੰਸਪੈਕਟਰ ਸਤੀਸ਼, ਇਹਨਾਂ ਦੀ ਟੀਮ ਉੱਥੇ ਮੌਕੇ ਤੇ ਬੀਐਸਐਫ ਨੂੰ ਨਾਲ ਲੈ ਕੇ, on receiving this input, it was a very strong input, ਇਹਨਾਂ ਨੂੰ ਨਾਲ ਲੈ ਕੇ, ਬੀਐਸਐਫ ਦੀ ਟੀਮ ਨਾਲ ਲੈ ਕੇ ਉੱਥੇ ਬਾਰਡਰ ਦੇ ਉੱਪਰ ਇਹਨਾਂ ਨੇ ਆਪਣੀ ਮੁਸਤੈਦੀ ਰੱਖੀ। ਤੇ ਲਾਸਟ ਨਾਈਟ ਬੜੀ ਸੰਘਣੀ ਧੁੰਦ ਸੀ, ਡੈਂਸ ਫੌਗ ਸੀ, ਤੇ ਉਸੇ ਤਰ੍ਹਾਂ ਹੀ ਹੋਇਆ ਕਿ ਜ਼ੀਰੋ ਲਾਈਨ ਤੋਂ ਇੱਧਰਲੇ ਪਾਸੇ ਜਿਹੜੀ ਫੈਂਸਿੰਗ ਸੀ ਸਾਡੀ, ਫੈਂਸ ਦੇ, ਬਾਰਡਰ ਫੈਂਸ ਦੇ ਬਿਲਕੁਲ ਨਾਲ ਐਕਟੀਵਿਟੀ ਹੋਈ, ਤਾਂ ਬੀਐਸਐਫ ਨੇ ਰਿਟੈਲੀਏਟ ਕਰਦੇ ਹੋਏ ਜਿਹੜੇ ਸੀ ਉੱਥੇ ਫਾਇਰਿੰਗ ਹੋਈ। ਰਾਤ ਦਾ ਹਨੇਰਾ ਸੀ, ਧੁੰਦ ਬਹੁਤ ਸੰਘਣੀ ਸੀਗੀ। ਫਿਰ ਉਸ ਤੋਂ ਬਾਅਦ ਜਿਹੜੀ ਸਬਸੀਕੁਐਂਟ ਜਿਹੜੀ ਹੈਗੀ ਆ ਅਰਲੀ ਆਵਰਸ ਦੇ ਵਿੱਚ ਸਰਚ ਕੀਤੀ ਗਈ ਤਾਂ ਉੱਥੇ heavy quantity of arms, ammunition and heroin ਮਿਲੀ। ਉਹ ਜਿਹੜੀ ਹੈਗੀ ਆ ਸਾਡੀ ਅਸੀਂ ਰਿਕਵਰ ਕਰ ਲਈ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜੀ, ਸਕਸੈਸ ਹੈ, ਕਿਉਂਕਿ ਜਿਹੜੇ ਪਾਕਿਸਤਾਨ ਬੇਸਡ ਸਮਗਲਰ ਸੀ ਉਹਨਾਂ ਦੀ ਇਹ ਕੋਸ਼ਿਸ਼ ਸੀ ਵੀ ਕਿਸੇ ਤਰੀਕੇ ਨਾਲ ਇਹ ਸਾਰੀ ਦੀ ਸਾਰੀ ਖੇਪ ਜਿਹੜੀ ਹੈਗੀ ਆ ਇੰਡੀਅਨ ਟੈਰੀਟਰੀ ਦੇ ਵਿੱਚ ਅੱਗੇ ਲੰਘਾਈ ਜਾਵੇ। ਇਹ ਜਿਹੜੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਡਰ ਜਿਹੜੇ ਹੁਣ ਦੋ ਕੈਂਪੇਨ ਚੱਲ ਰਹੇ ਨੇ ਅਗੇਂਸਟ ਡਰੱਗਸ ਐਂਡ ਗੈਂਗਸਟਰਸ, ਉਹਦੇ ਵਿੱਚ ਇਹ ਅਸੀਂ ਇੱਕ ਕਾਫੀ ਵੱਡੀ ਅਚੀਵਮੈਂਟ ਆਪਣੀ ਮੰਨਦੇ ਹਾਂ।
ਕੀ ਰਿਕਵਰੀ ਹੋਈ ਕੀ ਹੈ?
ਰਿਕਵਰੀ ਹੈ
ਕੀ ਰਿਕਵਰ ਕੀਤਾ ਹੈ?
ਹਾਂਜੀ, ਰਿਕਵਰੀ ਹੈਗੀ ਹੈ ਜੀ ਕਿ ਉਹਦੇ ਵਿੱਚ 20 ਪਿਸਟਲਸ ਨੇ, ਜਿਹਦੇ ਵਿੱਚ 11 ਗਲੌਕ ਨੇ, 5 ਬਰੇਟਾ ਨੇ, 3 ਨੋਰਿੰਕੋ ਨੇ ਤੇ ਇੱਕ ਜਿਹੜਾ ਹੈਗਾ ਜ਼ਿਗਾਨਾ ਹੈ ਤੇ ਇੱਕ MP5 type gun ਹੈ। 20 ਪਿਸਟਲਸ, 1 MP5 type gun, 21। ਇਸ ਤੋਂ ਇਲਾਵਾ ਇਹਨਾਂ ਦੇ 310 ਲਾਈਵ ਕਾਰਟ੍ਰਿਜਸ ਨੇ, 39 ਮੈਗਜ਼ੀਨਸ ਨੇ ਤੇ 2 ਕਿਲੋ 160 ਗ੍ਰਾਮ ਹੈਰੋਇਨ ਹੈ।
ਇਹਦਾ ਇਸਤੇਮਾਲ ਕਿੱਥੇ ਹੋਣਾ ਸੀ, ਜੇ ਪਤਾ ਲੱਗਿਆ ਸਰ?
ਇਹ ਸਾਡਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਕੇ ਤੁਹਾਨੂੰ ਵਿਦਇਨ ਸਮ ਟਾਈਮ ਅਸੀਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸਾਂਗੇ।
ਇਹ ਸਰ ਜਿਹੜੇ
ਇਹ ਸਾਰਾ
ਸਰ, ਕਿੰਨੇ ਕੁ ਰਾਉਂਡ ਜਿਹੜੇ ਫਾਇਰ ਕੀਤੇ ਗਏ ਮੌਕੇ ਤੇ ਜਿਹੜੇ ਬੀਐਸਐਫ ਵੱਲੋਂ?
ਹਥਿਆਰ ਨੇ ਇਹ
50 ਤੋਂ 60 ਰਾਉਂਡ ਫਾਇਰ ਕੀਤੇ ਗਏ ਜੀ।
ਕੋਈ ਬਲੀਡਿੰਗ ਵਗੈਰਾ ਉੱਥੇ ਪਾਈ ਗਈ ਕਿਸੇ ਕੋਈ ਇੰਜਰਡ ਵਗੈਰਾ?
ਉਹ ਨਹੀਂ, ਉਹ ਸਵੇਰੇ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਮਤਲਬ ਯੈਸ, ਕ੍ਰੋਲਿੰਗ ਐਂਡ ਫੁੱਟਪ੍ਰਿੰਟ ਸੀਗੇ ਉੱਥੇ, ਬੰਦੇ ਜ਼ਰੂਰ ਸੀ, ਤਿੰਨ ਤੋਂ ਚਾਰ ਬੰਦਿਆਂ ਦੇ ਫੁੱਟਪ੍ਰਿੰਟਸ ਤੇ ਕ੍ਰੋਲਿੰਗ ਮਾਰਕ ਸੀਗੇ।
ਇਹ ਕਿੱਥੇ ਮੇਡ ਅਸਲਾ ਸਰ?
ਸਰ, ਜਿਹੜੇ ਹਥਿਆਰ ਨੇ ਕਿਹੜੇ ਮੇਡ ਇਨ ਕਿਹੜੇ ਨੇ, ਕਿਹੜੀ ਕੰਪਨੀ ਦੇ ਨੇ ਜਿਹੜੇ ਆਏ ਨੇ ਉੱਧਰੋਂ?
ਇਹ ਸਾਰੇ ਜਿਹੜੇ ਹੈਗੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਗਲੌਕ ਜਿਹੜੇ ਪਿਸਟਲਸ ਨੇ ਉਹ ਗਲੌਕ ਦੇ ਨੇ, ਨੋਰਿੰਕੋ ਨੋਰਿੰਕੋ ਦੇ ਨੇ, ਠੀਕ ਹੈ। Beretta is also a company. ਜਿਹੜੀ MP5 type gun ਮੈਂ ਤੁਹਾਨੂੰ ਦੱਸੀ ਹੈ, ਇਹ ਗਫਾਰ ਸਿਕਿਉਰਿਟੀ ਪਿਸਟਲ ਹੈ, ਇਹਦਾ ਨਾਮ ਗਫਾਰ ਸਿਕਿਉਰਿਟੀ ਪਿਸਟਲ।
ਤੇ ਦੂਸਰਾ ਇਹ ਕਿਹੜੀ ਸਰਹੱਦ ਦੇ ਉੱਪਰ ਹੋਇਆ ਜੀ ਇਹ ਸਾਰਾ ਆਪਰੇਸ਼ਨ?
ਇਹ ਸਾਰਾ ਜਿਹੜਾ ਹੈਗਾ ਜੀ, ਆਪਣੀ ਜਿਹੜੀ BOP GG3 ਪਿੰਡ ਤੇਜਾ ਰਹੇਲਾ ਦੇ ਨੇੜੇ ਜਿਹੜੀ ਆਪਣੀ ਬਾਰਡਰ ਆਬਜ਼ਰਵੇਸ਼ਨ ਪੋਸਟ ਹੈ, ਉੱਥੇ ਇਹ ਸਾਰਾ ਹੋਇਆ ਘਟਨਾਕ੍ਰਮ।
ਸਰ, ਇਹ ਡ੍ਰੌਪ ਕਰ ਰਹੇ ਸੀਗੇ ਇਹਦਾ?
ਹਾਂਜੀ, ਇਹ ਲੰਘਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਮੇਬੀ ਕਿ ਪਤਾ ਨਹੀਂ ਹੁਣ ਰਾਤ ਦੇ ਹਨੇਰੇ ਦੇ ਵਿੱਚ ਆਪ ਵੀ ਅੱਗੇ ਆ ਕੇ ਉਹ maybe they would have try to cross.
ਕਿੰਨੇ ਕੁ ਲੋਕ ਸੀ, ਕੁਝ ਇਹ ਪਤਾ ਲੱਗਿਆ ਸਰ, ਜਿਹੜੇ ਉੱਧਰੋਂ ਆਏ ਸੀਗੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਵੀ ਫੁੱਟਪ੍ਰਿੰਟਸ ਤੇ ਕ੍ਰੋਲਿੰਗ ਮਾਰਕਸ ਤੋਂ ਤਿੰਨ ਤੋਂ ਚਾਰ ਬੰਦੇ ਲੱਗਦੇ ਸੀ।
ਦੋਨੋਂ ਸਾਈਡ ਤੋਂ ਜੀ?
ਇੱਕ
ਨਹੀਂ, ਉਹ ਤਾਂ ਨਹੀਂ।
ਪਾਕਿਸਤਾਨ ਵਾਲੇ ਪਾਸੇ?
ਜੀ।
ਓਕੇ।
ਨਹੀਂ ਜੀ, ਗ੍ਰਿਫਤਾਰੀ ਅਸੀਂ ਹੁਣ ਮਤਲਬ ਇਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਾਂਗੇ, ਜਿੱਥੇ ਵੀ ਇਹ ਕਨਸਾਈਨਮੈਂਟ ਅੱਗੇ ਜਾਣੀ ਸੀ ਜਾਂ ਉਹਨਾਂ ਦੇ ਜਿਹੜੇ ਇੰਡੀਅਨ ਲਿੰਕੇਜਸ ਨੇ, ਫਰਦਰ ਜਿਹੜੇ ਲਿੰਕੇਜਸ ਨੇ, ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ, ਉਹਨਾਂ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ।
ਲੋਕਲ ਕੋਰੀਅਰ ਕੋਈ ਇਹਨਾਂ ਦੀ ਹੈ ਸੰਭਾਵਨਾ ਜੀ?
ਜਿਵੇਂ ਤੁਸੀਂ ਦੱਸਿਆ।
ਜੀ।
ਲੋਕਲ ਕੋਰੀਅਰ ਇਹਨਾਂ ਦੇ ਕੋਈ ਰਿਸੀਵ ਕਰਨ ਵਾਲੇ?
ਮੈਂ ਉਹੀ ਕਹਿ ਰਿਹਾ, ਨਹੀਂ, ਫਾਰਵਰਡ ਐਂਡ ਬੈਕਵਰਡ ਲਿੰਕੇਜਸ ਜਿੰਨੇ ਵੀ ਆਉਣਗੇ, ਭਾਵੇਂ ਲੋਕਲ ਨੇ ਭਾਵੇਂ ਕਿਤੋਂ ਦੇ ਨੇ, ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।